ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਰਾਸ਼ਟਰੀ ਪਛੜਾ ਵਰਗ ਦੇ ਵੱਲੋਂ ਬੰਦ ਦਾ ਸਮਰਥਨ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਭਾਰਤ ਮੁਕਤੀ ਤੇ ਪਛੜਾ ਵਰਗ ਦੇ ਵੱਲੋਂ ਦੇਸ਼ ਵਿਆਪੀ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਬੰਦ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਨੂੰ ਹੁੰਗਾਰਾ ਪੰਜਾਬ ਦੇ ਵਿੱਚ ਘੱਟ ਮਿਲ ਰਿਹਾ, ਦੇਸ਼ ਵਿਆਪੀ ਇਸ ਬੰਦ ਦੀ ਕਾਲ ਨੂੰ ਬਾਕੀ ਰਾਜਾਂ ਦੇ ਵਿੱਚ ਕਾਫੀ ਸਮਰਥਨ ਮਿਲ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਬੀਤੇ ਕੱਲ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ ਸੀ, ਤਾਂ ਅੱਜ ਇਹਨਾਂ ਦੇ ਬੰਦ ਨੂੰ ਸਮਰਥਨ ਘੱਟ ਮਿਲ ਰਿਹਾ। ਹਾਲਾਂਕਿ ਇਹਨਾਂ ਦਾ ਕਹਿਣਾ ਇੱਥੇ ਅੰਸ਼ਕ ਤੌਰ ਤੇ ਆਪਣੀ ਹਾਜ਼ਰੀ ਜ਼ਰੂਰ ਲਵਾ ਰਹੇ ਨੇ ਤੇ ਉੱਥੇ ਹੀ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀਆਂ ਤਿੰਨ ਮੁੱਖ ਮੰਗਾਂ ਨੇ, ਜਿਨ੍ਹਾਂ ਨੂੰ ਲੈ ਕੇ ਇਹਨਾਂ ਇੱਥੇ ਬੰਦ ਦੀ ਕਾਲ ਦਿੱਤੀ ਹੈ। ਸਭ ਤੋਂ ਪਹਿਲਾਂ ਤਾਂ O B C ਦੀ ਜਾਤੀ ਆਧਾਰਿਤ ਗਿਣਤੀ ਤੇ ਬਣਦੀ ਹਿੱਸੇਦਾਰੀ ਦੀ ਇਹਨਾਂ ਮੰਗ ਕੀਤੀ ਹੈ। ਇਸ ਦੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਹੁਣ ਬੀਤੇ ਸਮੇਂ ਦੇ ਵਿੱਚ ਅਸੀਂ ਵੇਖਿਆ ਕਿ E V M ਦੇ ਵਿੱਚ ਗੜਬੜੀ ਦੇ ਚੱਲਦਿਆਂ ਸਰਕਾਰਾਂ ਬਣਦੀਆਂ ਨੇ, ਤਾਂ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਦੇ ਨਾਲ ਹੀ ਪਾਰਲੀਮੈਂਟ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਲਈ ਜਿਹੜੇ ਸ਼ਬਦ ਵਰਤੇ ਗਏ, ਤਾਂ ਉਸ ਦੀ ਵੀ ਇਹਨਾਂ ਨਿੰਦਾ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੇ ਲਈ ਅਜਿਹੇ ਸ਼ਬਦ ਦਾ ਵਰਤਣਾ ਬੇਹੱਦ ਨਿੰਦਣਯੋਗ ਹੈ ਤੇ ਇਸ ਦੇ ਲਈ ਬਹੁਜਨ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ।
ਮੇਰਾ ਨਾਮ ਓਮ ਪ੍ਰਕਾਸ਼, ਸਾਡੀ ਜਥੇਬੰਦੀ ਰਾਸ਼ਟਰੀਆ ਪਿਛੜਾ ਵਰਗ ਮੋਰਚਾ, ਜੋ ਬਾਮਸੇਫ ਦਾ ਇੱਕ ਆਫਸ਼ੂਟ ਵਿੰਗ ਹੈ।
ਅੱਜ ਦਾ ਕੀ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ?
ਅੱਜ ਸਾਡੇ ਭਾਰਤ ਮੁਕਤੀ ਮੋਰਚਾ ਤੇ ਪਛੜੇ ਵਰਗ ਵੱਲੋਂ ਪਛੜੇ ਵਰਗ ਵੱਲੋਂ ਦੇਸ਼ ਵਿਆਪੀ ਬੰਦ ਦਾ ਸੱਦਾ ਹੈ ਤੇ ਸਾਰੇ ਸਟੇਟਾਂ ਦੇ ਵਿੱਚ ਮਤਲਬ ਸਾਡੀ ਜਥੇਬੰਦੀ ਵੱਲੋਂ ਅੱਜ ਭਾਰਤ ਬੰਦ ਕੀਤਾ ਜਾ ਰਿਹਾ ਹੈ। ਇੱਥੇ ਅਸੀਂ ਕਿਉਂਕਿ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਹਜੇ ਘੱਟ ਹੁੰਗਾਰਾ, ਦੂਸਰਾ ਕੱਲ੍ਹ ਕਿਸਾਨਾਂ ਨੇ ਬੰਦ ਕੀਤਾ, ਉਸ ਕਰਕੇ ਅਸੀਂ ਇੱਥੇ ਅੰਸ਼ਿਕ ਰੂਪ ਦੇ ਵਿੱਚ ਅਸੀਂ ਆਪਣੀ ਹਾਜ਼ਰੀ ਲਵਾ ਰਹੇ ਹਾਂ।
ਕੀ ਕਾਰਨ, ਕਿਉਂ ਬੰਦ ਦਾ ਤੁਸੀਂ ਕਹਿ ਰਹੇ ਹੋ?
ਮੇਨ ਜਿਹੜੀਆਂ ਸਾਡੀਆਂ ਤਿੰਨ ਮੰਗਾਂ ਹੈ, ਪਹਿਲੀ ਤਾਂ ਸਾਡੀ O B C ਦੀ ਜਾਤੀ ਆਧਾਰਿਤ ਗਿਣਤੀ ਤੇ ਉਸ ਦੇ ਗਿਣਤੀ ਦੇ ਹਿਸਾਬ ਨਾਲ ਜੋ ਹਿੱਸੇਦਾਰੀ ਬਣਦੀ ਹੈ ਉਹ ਦਿੱਤੀ ਜਾਵੇ। ਦੂਸਰਾ ਈ ਵੀ ਐਮ, ਜੋ ਕਿ ਈ ਵੀ ਐਮ ਦੇ ਗੜ ਵਿੱਚ ਗੜਬੜੀ ਕਰਕੇ ਅੱਜ ਸਰਕਾਰਾਂ ਬਣ ਰਹੀਆਂ, ਜਿਹੜੀਆਂ ਕਿ ਹੁਣੇ-ਹੁਣੇ ਹਰਿਆਣਾ ਔਰ ਮਹਾਰਾਸ਼ਟਰ ਦੇ ਵਿੱਚ ਚੋਣਾਂ ਹੋਈਆਂ, ਉਹਦੇ ਵਿੱਚ ਇਹ ਸਾਰਿਆਂ ਤੋਂ ਉੱਭਰ ਕੇ ਸਾਹਮਣੇ ਆਇਆ ਵੀ ਈ ਵੀ ਐਮ ਦੇ ਵਿੱਚ ਸ਼ਰੇਆਮ ਗੜਬੜੀ ਕੀਤੀ ਗਈ ਹੈ। ਤੀਸਰਾ ਮੁੱਦਾ ਇਹ ਹੈ ਵੀ ਸ਼੍ਰੀ ਅਮਿਤ ਸ਼ਾਹ ਜੀ ਨੇ ਸੰਸਦ ਦੇ ਵਿੱਚ ਬਾਬਾ ਸਾਹਿਬ ਦਾ ਨਿਰਾਦਰ ਭਰੇ ਸ਼ਬਦਾਂ ਨਾਲ ਸੰਬੋਧਨ ਕੀਤਾ ਔਰ ਇਹ ਗੱਲ ਕਹੀ ਹੈ ਵੀ ਜੇ ਅੰਬੇਦਕਰ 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 ਕਹਿਣ ਨਾਲ ਜੇ ਇੰਨਾ ਚਿਰ ਜੇ ਪਰਮਾਤਮਾ ਦਾ ਨਾਮ ਲੈਂਦੇ ਤਾਂ ਹੁਣ ਤੱਕ ਕੁਛ ਮਿਲ ਜਾਣਾ ਸੀ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਚਲੋ ਠੀਕ ਹੈ, ਕਿਸੇ ਵੀ ਪਰਮਾਤਮਾ ਨੂੰ ਉਹ ਮੰਨਦੇ ਹੋਣਗੇ, ਪਰ ਜਦੋਂ ਸੰਵਿਧਾਨ ਲਾਗੂ ਨਹੀਂ ਸੀ ਹੋਇਆ ਉਦੋਂ ਕਿਸੇ ਪਰਮਾਤਮਾ ਨੇ ਉਹਨੂੰ ਸੰਸਦ ਦੇ ਵਿੱਚ ਨਹੀਂ ਸੀ ਭੇਜਿਆ। ਇਹ ਸੰਵਿਧਾਨ ਦੇ ਕਾਰਨ ਹੀ ਸੰਸਦ ਦੇ ਵਿੱਚ ਉਹ ਗ੍ਰਹਿ ਮੰਤਰੀ ਬਣਿਆ, ਨਹੀਂ ਤਾਂ ਕਿਤੇ ਕਬਾੜ ਦੀ ਦੁਕਾਨ ਉਹਨੇ ਖੋਲ੍ਹੀ ਹੋਣੀ ਸੀ। ਔਰ ਇਸ ਚੀਜ਼ ਦਾ ਸਾਡੇ ਬਹੁਜਨ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ, ਉਸ ਕਰਕੇ ਅਸੀਂ ਇੱਥੇ ਇਕੱਠੇ ਹੋਏ ਹਾਂ। ਭਾਰਤ ਮੁਕਤੀ ਮੋਰਚਾ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਭਾਰਤ ਮੁਕਤੀ ਮੁਕਤੀ ਮੋਰਚਾ ਬਠਿੰਡਾ ਦਾ ਪ੍ਰੈਜ਼ੀਡੈਂਟ ਹੈ ਜੀ ਮੈਂ।
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ?
ਪਹਿਲਾਂ ਤਾਂ ਤੁਹਾਡੇ ਕਲਿਆਣ ਟੀਵੀ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਜੋ ਅੱਜ ਦਾ ਮਸਲਾ ਹੈ, ਅੱਜ ਸਾਡੇ ਰਾਸ਼ਟਰੀ ਬਾਮਨ ਮੇਸ਼ਰਾਮ ਜੀ ਪ੍ਰੈਜ਼ੀਡੈਂਟ ਬਾਮਸੇਫ ਐਂਡ ਭਾਰਤ ਮੁਕਤੀ ਮੋਰਚਾ, ਉਹਨਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ ਭਾਰਤ ਬੰਦ ਦਾ। ਭਾਰਤ ਬੰਦ ਇੱਥੇ ਸਾਡੇ ਬਠਿੰਡੇ ਜਿੰਨੀ ਯੂਨਿਟੀ ਹੈ ਉਹਦੇ ਮੁਤਾਬਕ ਅਸੀਂ ਕਰਕੇ, ਉਸ ਤੋਂ ਬਾਅਦ ਇੱਕ ਤਾਂ ਜਾਤੀ ਗਿਣਤੀ ਹੈ, ਇੱਕ ਜੋ ਅਮਿਤ ਸ਼ਾਹ ਬੋਲੇ ਹੈ, ਅਮਿਤ ਸ਼ਾਹ ਬਾਬਾ ਸਾਹਿਬ ਨੂੰ ਅਪਮਾਨਜਨਕ ਸ਼ਬਦ ਬੋਲੇ ਹੈ, ਉਹਦੇ ਸੰਬੰਧੀ ਸਸਪੈਂਡ ਕਰਨ ਸੰਬੰਧੀ ਹੈ, ਅਤੇ ਬਾਕੀ ਜੋ ਸਾਡੀਆਂ ਲੋਕ ਹਿੱਤ ਮੰਗਾਂ ਹੈ, ਸੰਵਿਧਾਨ ਨਾ ਬਦਲਿਆ ਜਾਵੇ, ਇੰਨੇ ਹੀ ਮੇਨ ਮੰਗਾਂ ਸਾਡੀਆਂ, ਅਤੇ ਉਹ ਮੰਗਾਂ ਸਾਡੀਆਂ ਲਾਗੂ ਕੀਤੀਆਂ ਜਾਣ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ। ਜੈ ਭੀਮ, ਜੈ ਮੂਲ ਨਿਵਾਸੀ।